ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਵੰਤਰੀ ਟਾਣਾ ਬਾਈ ਕੋਰ ਸਿੰਘ ਦੇ ਘਰ, ਜੋ ਕਿ ਆਪਣੇ ਘਰ ਦੇ ਜੀ ਨੇ, ਇਹਨਾਂ ਦਾ ਖੇਤ ਦੇ ਵਿੱਚ ਘਰ ਹੈ ਤੇ ਉਹਦੇ ਨਾਲ ਇਹ ਗੈਸ ਲਵਾ ਰਿਹਾ ਹੈ। ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਜੀ, ਕਿਉਂਕਿ ਗੋਬਰ ਗੈਸ ਇੱਕ ਆਮ ਹੀ ਨਾਰਮਲ ਚੀਜ਼ ਹੈ, ਪਰ ਇਹ ਲੱਗੀ 10% ਲੋਕਾਂ ਦੇ ਹੀ ਹੈ ਜੀ ਤੇ ਹਰ ਘਰ ਦੀ ਜ਼ਰੂਰਤ ਹੈ, ਕਿਉਂਕਿ ਗੈਸ ਆਪਾਂ ਹਰ ਘਰੇ ਵਰਤਦੇ ਹਾਂ ਤੇ ਉਹਦੇ ਬਾਰੇ ਹੀ ਆਪਾਂ ਗੱਲ ਕਰਾਂਗੇ। ਤੇ ਬਾਈ ਆਪਣੇ ਮਿਸਤਰੀ ਸਾਹਿਬ ਵੀ ਆਪਣੇ ਨਾਲ ਪਹੁੰਚੇ ਹੋਏ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਲੱਖਾ ਸਿੰਘ ਹੈ ਜੀ।
ਹਾਂ, ਬਾਈ ਲੱਖਾ ਸਿੰਘ ਆਪਣੇ ਕੋਲੇ ਪਹੁੰਚਿਆ ਹੋਇਆ, ਜਿਹੜਾ ਕਿ ਇਹਨੂੰ ਮੈਨੂਫੈਕਚਰ ਕਰਦਾ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਲਖਵਿੰਦਰ ਸਿੰਘ ਲੱਖਾ ਸਿੰਘ ਨਾਂ, ਡਬਲ ਨਾਂ ਹੈਗਾ ਜੀ।
ਹਾਂ, ਬਾਈ ਦਾ ਨਾਂ ਲੱਖਾ ਸਿੰਘ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ?
ਪਿੰਡ ਕਟਹਿੜਾ ਜੀ।
ਕਟਹਿਰਾ ਜੀ। ਇਹ ਕਿੱਥੇ ਪੈਂਦਾ ਜੀ?
ਫਾਜ਼ਿਲਕਾ ਜ਼ਿਲ੍ਹੇ 'ਚ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਹੈ ਜੀ। ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਇਹਦਾ ਕਿੰਨਾ ਖਰਚਾ ਆਉਂਦਾ ਹੈ, ਕਿੰਨੀ ਸਬਸਿਡੀ ਹੈ ਤੇ ਕਿੰਨੇ ਦਿਨ ਇਹਨੂੰ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ।
ਬਣਨ ਦੇ 5 ਦਿਨ ਲੱਗਦੇ ਜੀ।
ਹਾਂਜੀ, 5 ਦਿਨ ਲੱਗਦੇ ਬਣਦੇ ਜੀ। ਤੇ ਹਾਂਜੀ, ਹੋਰ ਇਹਦੇ ਬਾਰੇ ਦੱਸੋ ਜੀ।
ਇਹਦੀ ਸਬਸਿਡੀ ਹੈਗੀ ਜੀ, ਮਤਲਬ ਵੀ 50% ਸਬਸਿਡੀ ਹੈਗੀ ਆ।
ਤੇ ਟੋਟਲ ਖਰਚਾ ਕਿੰਨਾ ਆਉਂਦਾ ਜੀ?
ਇਹਦਾ 35,000 ਰੁਪਏ ਖਰਚਾ ਆਉਂਦਾ।
ਹਾਂਜੀ ਕਿਸਾਨ ਵੀਰੋ, ਟੋਟਲ ਖਰਚਾ 35,000 ਤੇ ਸਬਸਿਡੀ ਹੈਗੀ ਇਹਦੀ 14,000 ਰੁਪਏ, ਹੈ ਨਾ ਜੀ?
ਨਾ, 15।
15,000 ਰੁਪਏ ਦੀ ਸਬਸਿਡੀ ਹੈ ਜੀ।
300 ਘੱਟ 15,000।
ਹਾਂ, 300 ਘੱਟ 15,000 ਰੁਪਏ ਦੀ ਸਬਸਿਡੀ ਹੈ ਜੀ ਤੇ 35,000 ਰੁਪਏ ਟੋਟਲ ਲੱਗਦਾ ਜੀ ਇਹਦਾ। ਤੇ ਇਹਦੇ ਬਾਰੇ ਤੁਸੀਂ ਹੋਰ ਦੱਸੋਗੇ ਜੀ ਵੀ ਇਹਦੀਆਂ ਕੀ ਖੂਬੀਆਂ ਜੀ?
ਇਹਦੀਆਂ ਬਹੁਤ ਖੂਬੀਆਂ, ਇਹਦੇ ਤੇ ਆਪਾਂ ਇੰਜਣ ਵੀ ਚਲਾ ਸਕਨੇ ਆ। ਜਿਹੜੇ ਬੋਰ ਤੇ ਜਿਹੜਾ ਪਾਣੀ ਚਲਾਉਣੇ ਆ, ਉਹਦੇ ਕੰਮ, ਉਹ ਵੀ ਕੰਮ ਦੇਊਗਾ। ਘਰ ਦੇ ਵਿੱਚ ਜਿਵੇਂ ਆਪਾਂ ਚਾਹ, ਦੁੱਧ ਹੈ, ਹੋਰ ਕੰਮ ਕਰਨੇ, ਸਬਜ਼ੀ ਹੈ, ਸਾਰਾ ਕੰਮ ਉਹਦੇ ਤੇ ਕਰਦਾ ਹੈ। ਜੇ ਆਪਾਂ ਹਮਾਮ ਲਾਉਣਾ ਹੈ ਤੇ ਹਮਾਮ ਵੀ ਲੱਗ ਸਕਦਾ ਇਹਦੇ ਥੱਲੇ।
ਠੀਕ ਹੈ ਜੀ। ਹਾਂ। ਹਾਂਜੀ, ਆਪਾਂ ਆਪਣੇ ਘਰੇਲੂ ਵਰਤੋਂ ਦੇ ਵਿੱਚ ਜਿਵੇਂ ਮੰਨ ਲਓ ਇੰਜਣ ਚਲਾਉਣਾ ਜੀ, ਖੇਤ ਨੂੰ ਪਾਣੀ ਲਾਉਣੇ ਆਪਾਂ, ਉਸ ਤੋਂ ਵੀ ਇਹਦਾ ਕੰਮ ਲੈ ਸਕਦੇ ਹਾਂ ਤੇ ਹੋਰ ਵੀ ਇਹਦੇ ਨਾਲ ਜਨਰੇਟਰ ਵੀ ਚਲਾ ਸਕਦੇ ਹਾਂ। ਇਹਨੂੰ ਆਪਾਂ ਵਰਤਾਂਗੇ ਤਾਂ ਮੇਰੇ ਹਿਸਾਬ ਸਾਲ ਦੇ ਸਿਲੰਡਰ ਜੀ ਆਪਾਂ ਨੂੰ ਕਿੰਨੇ ਲੈਣੇ ਪੈ ਸਕਦੇ ਜੀ?
ਲੋੜ ਨਹੀਂ ਪੈਂਦੀ ਜੀ।
ਹਾਂ, ਬਿਲਕੁਲ ਲੋੜ ਨਹੀਂ ਪੈਣੀ ਜੀ, ਬਿਲਕੁਲ ਫ੍ਰੀ ਚੱਲੂਗਾ ਜੀ। ਤੇ ਬਾਕੀ ਜੋ ਇਹਦੇ, ਇਹ ਕੀ ਚੀਜ਼ ਹੈ ਜੀ ਬਾਈ ਜੀ, ਇਹਦੇ ਬਾਰੇ ਦੱਸੋ ਜੀ।
ਇਹਦੇ ਗੋਹਾ ਪਾਉਣ ਵਾਸਤੇ, ਘੋਲਣ ਵਾਸਤੇ ਆ।
ਤੇ ਡੇਲੀ ਇਹਦੇ ਵਿੱਚ ਕਿੰਨਾ ਪਾਉਣਾ ਪੈਂਦਾ ਜੀ?
ਇਹਦੇ ਵਿੱਚ ਦੋ ਬੱਠਲ ਪਾਉਣੇ ਪੈਂਦੇ ਆ।
ਦੋ ਬੱਠਲ ਪਾਉਣੇ ਪੈਂਦੇ ਜੀ। ਹਾਂਜੀ, ਤੁਸੀਂ ਜਿਹੜਾ ਇਹਨੂੰ ਕੀ ਕਹਿੰਦੇ ਆ ਜੀ?
ਇਹਨੂੰ ਬਾਇਓਗੈਸ ਕਹਿੰਦੇ ਸਾਰੇ ਪਲਾਂਟ ਨੂੰ।
ਹਾਂ, ਇਹਨੂੰ ਬਾਇਓਗੈਸ ਕਹਿੰਦੇ ਸਾਰੇ ਨੂੰ ਜੀ। ਤੇ ਇਹ ਤੁਹਾਨੂੰ ਆਪਣੀ ਇੱਕ ਪਰਿਵਾਰ ਨੂੰ ਜੀ, ਜਿਹਦੇ ਪੰਜ ਛੇ ਮੈਂਬਰ ਹੋਣ, ਉਹਦੇ ਵਾਸਤੇ ਜੇ ਇੱਕ ਵੀ ਪਸ਼ੂ ਹੈ ਤਾਂ ਆਪਾਂ ਨੂੰ ਇੱਕ ਪਸ਼ੂ ਨਾਲ ਹੀ ਇਹ ਚੱਲ ਸਕਦਾ ਜੀ।
ਹਾਂ, ਜ਼ਰੂਰ ਚੱਲ ਸਕਦਾ ਜੀ, ਇੱਕ ਪਸ਼ੂ ਨਾਲ ਹੀ ਵਧੀਆ ਚੱਲਦਾ ਜੀ।
ਤੇ ਇਹ ਦੱਸੋ ਬਾਈ ਜੀ, ਇਹ ਟੈਂਕ ਦਾ ਕੀ ਸਾਈਜ਼ ਆ ਜੀ?
ਇਹ ਹੈਗਾ ਜੀ 4 ਘਨ ਮੀਟਰ ਹੈ। 12 ਫੁੱਟ, 12.25 ਫੁੱਟ ਦਾ ਹੈਗਾ ਵਿੱਚੋਂ ਜੀ।
12.25 ਫੁੱਟ ਦਾ ਜੀ। ਤੇ ਕੇਰਾਂ ਇਸ ਨੂੰ ਜਦੋਂ ਚਲਾਉਣ ਵਾਸਤੇ ਜੀ, ਤਾਂ ਕਿੰਨੀ ਇਹਦੇ ਵਿੱਚ ਖਾਦ ਪਾਉਣੀ ਪਊਗੀ ਆਪਾਂ ਨੂੰ?
ਇਹਦੇ ਦੋ ਟਰਾਲੀਆਂ ਖਾਦ ਪਾਉਣੀ ਪਊਗੀ।
ਇੱਕ ਵਾਰ ਇਹਨੂੰ ਜੀ ਆਪਾਂ ਦੋ ਟਰਾਲੀਆਂ ਨਾਲ ਭਰਨਾ ਹੈ ਤੇ ਉਸ ਤੋਂ ਬਾਅਦ ਜਦੋਂ ਆਪਾਂ ਇਹ ਚਾਲੂ ਹੋ ਗਿਆ ਜੀ, ਤੇ ਇਹਨੂੰ ਸਿਰਫ ਹੈਗਾ ਉਹਦੇ ਵਿੱਚ ਆਪਾਂ ਇੱਕ ਬੱਠਲ ਕੇ ਇੱਕ ਟੋਕਰਾ ਜੀ?
ਨਹੀਂ, ਇੱਕ ਬੱਠਲ ਹੋਵੇ, ਵੱਡਾ ਵੱਡਾ ਬੱਠਲ ਹੋਵੇ, ਮਤਲਬ ਵੀ ਹਿਸਾਬ ਦਾ ਵੱਡਾ ਬੱਠਲ ਪਾਈ ਜੇ, ਇੱਕ ਬੱਠਲ ਵਾਧੂ ਹੈਗਾ ਜੀ।
ਹਾਂਜੀ, ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਆਪਦਾ ਜੀ।
ਨੰਬਰ ਹੈਗਾ ਮੇਰਾ ਜੀ, ਤੁਸੀਂ ਬੋਲ ਦੇ ਦੋ ਸਾਥ ਤੇ, 97700, 97 194 68959।
97194 ਜੀ ਤੇ 68959।
ਹਾਂ।
ਤੇ ਬਾਕੀ ਤੁਹਾਡਾ ਇਹ ਸਕਰੀਨ ਤੇ ਵੀ ਚਲਾਵਾਂਗੇ ਜੀ, ਬਾਈ ਨਾਲ ਤੁਸੀਂ ਕੰਟੈਕਟ ਵੀ ਕਰ ਸਕਦੇ ਆ।
27।
ਹਾਂਜੀ।
1।
ਹਾਂਜੀ।
ਤੇ 94।
ਹਾਂਜੀ।
68।
ਹਾਂਜੀ।
959 ਹੈ।
959 ਜੀ। ਤੇ ਬਾਕੀ ਜਿਹੜਾ ਇਹ ਬਾਈ ਜੀ, ਇਹ ਜਿਹੜੀ ਇਹਦੇ ਨਾਲ ਇਹਦੇ ਵਿੱਚ ਦੀ ਓਵਰਫਲੋ ਨਿਕਲੂਗਾ ਜੀ?
ਹਾਂਜੀ, ਬਾਹਰ ਨਿਕਲੇਗਾ।
ਹਾਂਜੀ। ਤੇ ਕਿਸਾਨ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਜਿਹੜੀ ਇਹਦੇ ਵਿੱਚੋਂ ਓਵਰਫਲੋ ਹੋਊਗਾ, ਉਹਨੂੰ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਵਰਤ ਸਕਦੇ ਆ, ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀ ਗਿੱਲੀ ਰੂੜੀ ਹੁੰਦੀ ਹੈ, ਉਹਦੇ ਵਿੱਚ ਤੇਜ਼ਾਬੀਪਣ ਜ਼ਿਆਦਾ ਹੁੰਦਾ ਹੈ ਤੇ ਇਹਦੇ ਨਾਲ ਇਹ ਤੇਜ਼ਾਬੀਪਣ ਵੀ ਘਟ ਜਾਂਦਾ। ਇਸ ਨੂੰ ਤੁਸੀਂ ਤੁਰੰਤ ਵੀ ਵਰਤ ਸਕਦੇ ਆ ਆਪਦੇ ਖੇਤ ਦੇ ਵਿੱਚ।
ਵੇਖੋ ਜੀ, ਇਹਦੇ ਚ ਨਾ ਫਸਲ ਬਹੁਤ ਚੰਗੀ ਹੁੰਦੀ ਹੈ। ਜੇ ਮੰਨ ਲਾ ਖੇਤ ਦੇ ਵਿੱਚ ਆਪਾਂ ਇਹਨੂੰ ਜੇ ਜ਼ਿਆਦਾ ਰੇਹ ਨਿਕਲੂਗੀ ਤੇ ਜਿਵੇਂ ਕਣਕ ਬੀਜਦੇ ਆ ਤੇ ਆਪਾਂ ਨੂੰ ਯੂਰੀਆ ਖਾਦ ਪਾਉਣ ਦੀ ਲੋੜ ਨਹੀਂ ਹੈਗੀ ਆ।
ਠੀਕ ਹੈ ਜੀ।
ਉਹਦੇ ਬਾਰੇ ਹੈਗਾ ਵੀ ਇਹਦੀ ਹੋਰ ਵੀ ਚੀਜ਼ਾਂ ਹੈਗੀਆਂ, ਇਹਦੇ ਸਪਰੇਅ ਵੀ ਤਿਆਰ ਕਰ ਸਕਦੇ ਘਰੇ ਜ਼ਿਮੀਂਦਾਰ। ਇਹ ਹੈਗਾ ਜੀ, ਮੰਨ ਲੈ ਜਿਹੜੇ ਰੇਹ ਨਿਕਲਦੀ ਹੈ, ਖੇਤ ਤੇ ਸਿੱਟਦੇ ਆਪਾਂ, ਇਹਦੀ ਮੰਨ ਲੈ ਫਸਲ ਬਹੁਤ ਚੰਗੀ ਹੁੰਦੀ ਹੈ। ਆਪਾਂ ਨੂੰ ਯੂਰੀਆ ਖਾਦ ਪਾਉਣ ਦੀ ਲੋੜ ਨਹੀਂ ਹੁੰਦੀ ਹੈ।
ਕਿਉਂਕਿ ਇਹਦੇ ਨਾਲ ਬਾਈ ਜੀ ਮੈਨੂੰ ਲੱਗਦਾ ਜਿਹੜਾ ਤੇਜ਼ਾਬੀਪਣ ਵੀ ਖਤਮ ਹੋ ਜਾਂਦਾ ਜੀ।
ਹਾਂ, ਤੇਜ਼ਾਬ ਮੰਨ ਲੈ ਇਹਦੇ ਨਾਲ ਠੰਡੀ ਖਾਦ ਨਿਕਲਦੀ ਹੈ ਬਿਲਕੁਲ।
ਹਾਂਜੀ।
ਫਸਲ ਦੇ ਵਿੱਚ ਸਿੱਟੀਏ ਨਾ, ਮੰਨ ਲੈ 4 ਕਿੱਲਿਆਂ ਦੇ ਵਿੱਚ ਚਾਰ ਟਰਾਲੀਆਂ, ਜੇ ਚਾਰ ਟਰਾਲੀਆਂ ਸਿੱਟਾਂਗੇ ਨਾ ਕਿੱਲੇ ਦੇ ਵਿੱਚ ਜਾਂ 2-3 ਕਿੱਲਿਆਂ 'ਚ ਜਾਂ 1 ਕਿੱਲੇ ਦੋ ਟਰਾਲੀਆਂ ਸਿੱਟਾਂਗੇ, ਹਾਂਜੀ, ਤੇ ਰੇਹ ਪਾਉਣ ਦੀ ਲੋੜ ਨਹੀਂ, ਕਿਉਂਕਿ ਫਸਲ ਜਿਹੜੀ ਜ਼ਮੀਨ ਹੈ ਨਾ, ਹਾਂਜੀ, ਉਹਨੂੰ ਫਾਇਦਾ ਕਰਦੀ ਹੈ, ਨੁਕਸਾਨ ਨਹੀਂ ਕਰਦੀ ਹੈ। ਦੂਜੀ ਕੈਮੀਕਲ ਪਾਉਣੇ ਆਪਾਂ, ਯੂਰੀਆ ਖਾਦ ਪਾਤੀ ਜਾਂ ਹੋਰ ਪਾਉਣੇ ਆ, ਉਹਦੇ ਨਾਲ ਬਾਹਲਾ ਆਪਣੇ ਜ਼ਹਿਰ ਬਣੀ ਜਾਂਦਾ, ਕਿਉਂਕਿ ਹਰ ਬੰਦੇ ਨੂੰ ਬਿਮਾਰੀ ਲੱਗੀ ਜਾਂਦੀ ਹੈ।
ਹਾਂਜੀ।
ਆਪਾਂ ਨੂੰ ਇਹ ਪਤਾ ਨਹੀਂ, ਆਪਾਂ ਕਿਉਂ ਖਾਦ ਸਿੱਟੀ ਜਾਂਦੇ, ਯੂਰੀਆ ਖਾਦ ਪਾਈ ਜਾਂਦੇ ਆ, ਬਾਕੀ ਫਸਲ ਆਪਾਂ ਢੰਗ ਦੀ ਨਹੀਂ ਬੀਜਦੇ। ਕਿਉਂ ਖਾਂਦੇ ਆਪਾਂ ਜਿਹੜੇ ਰੇਹ ਸਿੱਟੀ ਜਾਂਗੇ ਤੇ ਆਪਾਂ ਫਸਲ ਉਹੀ ਖਾਧੀ ਜਾਂਦੇ ਆ, ਆਪਣੇ ਬਿਮਾਰੀਆਂ ਲੱਗੀ ਜਾਂਦੀਆਂ।
ਬਾਈ ਕੋਰ ਸਿੰਘ ਵੀ ਨਾਲ ਹੈ ਜੀ ਆਪਣੇ, ਬਾਈ ਨਾਲ ਵੀ ਕਰਦੇ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਇਹ ਆਈਡੀਆ ਤੁਹਾਨੂੰ ਕਿੱਥੋਂ ਆਇਆ ਜੀ ਤੁਸੀਂ?
ਇਹ ਗੱਗੀ ਮਾਸਟਰ ਦਾ ਲੱਗਿਆ ਜੀ।
ਗਬੀਰ ਸਿੰਘ ਮਾਸਟਰ ਦਾ ਜੀ।
ਗਬੀਰ ਮਾਸਟਰ ਦਾ ਲੱਗਿਆ।
ਹਾਂਜੀ। ਤੇ ਮੇਰੇ ਹਿਸਾਬ 'ਚ ਬਾਈ ਜੀ ਇਹ ਕਿੰਨੀ ਜਗ੍ਹਾ ਇਹਦੇ ਨਾਲ ਘਿਰੀ ਹੋਊਗੀ ਜੀ?
ਇਹਨੇ 2 ਮਰਲੇ ਜੀ।
2 ਮਰਲੇ ਜੀ। ਲਗਭਗ 2 ਮਰਲੇ ਕਿਸਾਨ ਵੀਰੋ, ਇਹ ਸਾਰਾ ਟੈਂਕ ਬਣਾ ਕੇ ਤੇ ਜਿਹੜੀ ਇਹਦੀ ਵੇਸਟੇਜ ਆਊਗੀ, ਉਹਦੇ ਸਣੇ ਮੇਰੇ ਹਿਸਾਬ 'ਚ 2-2.5 ਮਰਲੇ ਬਣਨਗੇ ਨਾ ਜੀ?
ਹਾਂ, 2-2.5 ਮਰਲੇ।
ਹਾਂਜੀ। ਤੇ ਇਹਨੂੰ ਤੁਸੀਂ ਆਪਦੇ ਖੇਤ ਦੇ ਵਿੱਚ ਲਵਾ ਸਕਦੇ ਆ ਜੀ। ਕਿਸਾਨ ਵੀਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨਾ ਵੀ ਕਿਸਾਨ ਵੀਰਾਂ ਕੋਲੇ ਜਗ੍ਹਾ ਹੈਗੀ ਹੈ, ਜਿਹੜੇ ਖਾਸ ਕਰਕੇ ਖੇਤਾਂ ਦੇ ਵਿੱਚ ਬੈਠੇ ਹੈ, ਲਗਭਗ ਬਾਈ ਆਪਣੇ ਕੋਲੇ 2 ਮਰਲੇ ਤਾਂ ਜ਼ਿਮੀਂਦਾਰਾਂ ਕੋਲੇ ਹੁੰਦੇ ਹੀ ਹੁੰਦੇ ਆ। ਤੇ ਤੁਸੀਂ ਸਾਰੇ ਕਿਸਾਨ ਵੀਰ ਲਵਾਓ। ਤੇ ਬਾਈ ਸਾਡੇ ਨਾਲ ਚਰਨਜੀਤ ਵੀ ਹੈਗਾ, ਇਹਦੇ ਬਾਈ ਦੇ ਖੇਤ ਲੱਗਿਆ ਵੀ ਪਹਿਲਾਂ, ਵਰਤੀ ਵੀ ਜਾਂਦਾ ਆਪਦੇ ਇਹ, ਇਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਇਹਨੂੰ ਪੁੱਛਾਂਗੇ ਇਹਦਾ ਕੀ ਤਜਰਬਾ ਹੈ। ਤੇ ਹੋਰ ਬਾਈ ਇਹਦੇ ਬਾਰੇ ਕੋਈ ਗੱਲਬਾਤ?
ਬਾਈ ਇਹਦੇ ਹੈਗਾ, ਜਿਵੇਂ ਮੰਨ ਲੈ ਵੀ ਆਪਾਂ ਘਰੇ ਸਪਰੇਅ ਤਿਆਰ ਕਰਨੀ ਹੈ, ਜਿਵੇਂ ਅੱਕ ਹੋ ਗਿਆ, ਨਿੰਮ ਹੋ ਗਈ, ਧਤੂਰਾ ਹੋ ਗਿਆ।
ਹਾਂਜੀ। ਹਾਂਜੀ।
ਇਹਨੂੰ ਕੁਤਰ ਕੇ ਚੰਗੀ ਤਰ੍ਹਾਂ, ਜੇ ਡਰਮ ਹੋਵੇ ਮੰਨ ਲੈ 200 ਲੀਟਰ ਦਾ, ਉਹਦੀ ਸਪਰੇਅ ਤਿਆਰ ਹੁੰਦੀ ਹੈ।
ਹਾਂਜੀ।
ਮੰਨ ਲੈ 5 ਕਿਲੋ ਗੁੜ।
ਸਪਰੇਅ ਹੋਊ ਵੀ ਆਰਗੈਨਿਕ ਤਿਆਰ ਜੀ, ਜ਼ਹਿਰ ਤੋਂ ਮੁਕਤ ਜੀ।
ਜ਼ਹਿਰ ਤੋਂ, ਮੰਨ ਲੈ ਉਹਦੇ ਤੇ ਆਪਾਂ ਜਿਹੜੀ ਕਣਕ ਬੀਜੀ ਹੈ, ਜਿਵੇਂ ਤੇਲੀਆ ਪੈ ਜਾਂਦਾ ਹੈ ਜਾਂ ਹੋਰ ਹੋ ਜਾਂਦਾ ਹੈ, ਮੰਨ ਲੈ ਉਹ ਉਹਨੂੰ ਨਾ ਖਤਮ ਕਰਦਾ ਹੈ, ਮੰਨ ਲੈ ਵੀ ਜ਼ਹਿਰ ਖਤਮ ਕਰਦੀ ਹੈ ਉਹ।
ਹਾਂਜੀ।
ਮੰਨ ਲੈ ਆਪਾਂ ਪੁੱਠੇ ਪਾਸੇ ਚੱਲੀ ਜਾਂਦੇ ਹਾਂ ਕਿ ਉਹ ਜਾਂਦੇ ਹਾਂ ਉਹ ਦੁਕਾਨਾਂ ਤੇ ਵੱਡੀਆਂ ਤੇ।
ਕਿਸਾਨ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜੇ ਤੁਸੀਂ ਆਪਦੇ ਘਰੇ ਖਾਣ ਜੋਗੀ ਸਬਜ਼ੀ ਕਰਦੇ ਆ ਤਿਆਰ, ਤਾਂ ਉਹਦੇ ਵਾਸਤੇ ਵੀ ਤੁਸੀਂ ਇਹ ਖਾਦ ਵਰਤ ਸਕਦੇ ਆ, ਉਹਦੀ ਲਿਕੁਇਡ ਵੀ ਤਿਆਰ ਕਰ ਸਕਦੇ ਆ।
ਤਿਆਰ ਕਰ ਸਕਦੇ ਆ।
ਹਾਂਜੀ, ਹਾਂਜੀ। ਹੋਰ ਜੀ?
ਬਸ ਇਹਦੇ ਬਾਰੇ ਇਹ ਵਧੀਆ ਹੈਗਾ, ਸਭ ਤੋਂ ਵਧੀਆ ਚੀਜ਼ ਇਹ ਹੈਗੀ ਹੈ।
ਠੀਕ ਹੈ ਜੀ।
ਬਾਕੀ ਪਲਾਂਟ ਹੈਗਾ, ਪਲਾਂਟ ਬਹੁਤ ਵਧੀਆ ਚੱਲਦੇ ਹੈਗੇ ਆ, ਜੇ ਸਹੀ ਢੰਗ ਨਾਲ ਲਾਵਾਂਗੇ। ਜੇ ਢੰਗ ਨਾਲ ਨਾ ਲਾਵਣਗੇ ਤੇ ਤੁਸੀਂ ਫੜ ਕੇ ਕੋਈ ਮਿਸਤਰੀ ਹੋਰ ਲਿਆਂਦਾ ਜਾਂ ਹੋਰ ਲਿਆਂਦਾ, ਪਲਾਂਟ ਸਹੀ ਨਹੀਂ ਲਾਉਂਦੇ। ਲਵਾਓ ਉਸੇ ਕੋਲੋਂ ਜਿਹੜੇ ਕੋਲ ਮਤਲਬ ਪਲਾਂਟ ਸਹੀ ਲਾਉਂਦਾ ਹੈ।
ਹਾਂਜੀ, ਹਾਂਜੀ।
ਕਿਉਂ ਜ਼ਿਮੀਂਦਾਰ ਉਹ ਕਿਉਂ ਉਹ ਆ ਕੇ ਜਿਹੜੇ ਹੁੰਦੇ ਆ ਨਾਲ ਰਲ ਜਾਂਦੇ ਹੈਗੇ ਜਿਹੜੇ ਅਫਸਰ ਲੋਕ, ਉਹ ਧੱਕੇ ਨਾਲ ਜਿਹੜੇ ਐਂਡ ਟ੍ਰੈਂਡ ਉਹਨਾਂ ਮਿਸਤਰੀਆਂ ਕੋਲ ਲਵਾ ਲੈਂਦੇ ਪਲਾਂਟ, ਉਸ ਤੋਂ ਬਾਅਦ ਪਲਾਂਟ ਨਹੀਂ ਚੱਲਦੇ, ਜ਼ਿਮੀਂਦਾਰ ਡਰ ਜਾਂਦੇ ਆ।
ਹਾਂਜੀ ਕਿਸਾਨ ਦੋਸਤੋ, ਜੇ ਕਿਸੇ ਕਿਸਾਨ ਭਰਾ ਨੇ ਇਹ ਨੈਪਸੈਕ ਟੈਂਕ ਤੁਸੀਂ ਆਹ ਗੋਬਰ ਗੈਸ ਪਲਾਂਟ ਲਾਉਣਾ ਹੈ ਤਾਂ ਤੁਸੀਂ ਕਿਸੇ ਜਾਣਕਾਰ ਬੰਦੇ ਤੋਂ ਲਵਾਓ, ਪਹਿਲਾਂ ਉਹਦਾ ਬਣਿਆ ਵਾ ਚੱਲਦਾ ਦੇਖੋ ਵੀ ਉਹਦਾ ਕੀ ਤਜਰਬਾ ਹੈ।
ਹਾਂ, ਫਿਰ ਪਤਾ ਲੱਗਦਾ ਹੈ।
ਹਾਂਜੀ।
ਸਾਲ ਦਾ ਵੇਖੋ, 2 ਸਾਲ ਵੇਖੋ, ਫਿਰ ਪਲਾਂਟ ਦਾ ਪਤਾ ਲੱਗ ਜਾਂਦਾ ਵੀ ਪਲਾਂਟ ਸਹੀ ਚੱਲਦਾ ਹੈ।
ਹਾਂਜੀ।
ਕਿਉਂ ਆਪਾਂ ਪੈਸਾ ਲਾਉਨੇ 35,000 ਰੁਪਇਆ, ਆਪਾਂ ਸਬਸਿਡੀ ਵੇਹਨੇ ਵੀ ਆਪਾਂ ਨੂੰ 15,000 ਰੁਪਇਆ ਸਬਸਿਡੀ ਆ ਗਈ। ਤੁਸੀਂ ਇਹ ਨਹੀਂ ਸੋਚਦੇ ਵੀ ਆਪਣਾ ਪਲਾਂਟ ਲੱਗ ਚੁੱਕਿਆ ਹੈ, ਵੀ ਚੱਲੂਗਾ ਕਿ ਨਹੀਂ ਚੱਲੂਗਾ। ਪਲਾਂਟ ਉਸ ਕੋਲ ਲਵਾਓ ਜਿਹੜਾ ਢੰਗ ਨਾਲ ਪਲਾਂਟ ਚੱਲੇ ਆਪਦੇ ਘਰ ਦੇ।
ਬਾਕੀ ਕਿਸਾਨ ਦੋਸਤੋ, ਦੱਸਣਾ ਚਾਹੁੰਦੇ ਆ ਵੀ ਹਰ ਘਰੇ ਗੈਸ ਦੀ ਵਰਤੋਂ ਆਪਾਂ ਕਰਦੇ ਆਂ ਤੇ ਮਹੀਨੇ ਵਿੱਚ ਮੰਨ ਕੇ ਚੱਲੋ ਇੱਕ ਤੋਂ ਦੋ ਸਿਲੰਡਰ ਲੱਗਦੇ ਤੇ 1100 ਰੁਪਏ ਦਾ ਇਸ ਟਾਈਮ ਮੇਰੇ ਹਿਸਾਬ 'ਚ ਸਿਲੰਡਰ ਆ, ਹਨਾ ਜੀ?
1100 ਦਾ।
ਹਾਂਜੀ, ਤੇ ਦੇਖ ਲਓ ਤੁਸੀਂ ਸਾਲ ਦੇ ਕਿੰਨੇ ਪੈਸੇ ਬਣਦੇ। ਜੇ ਆਪਣੇ ਸਾਲ ਦੇ 12 ਸਿਲੰਡਰ ਲੱਗਦੇ ਆ ਤਾਂ 14,500 ਰੁਪਏ ਆਪਣਾ ਕੱਲਾ ਗੈਸ ਦਾ ਜਾਂਦਾ ਹੈ ਜੀ ਇੱਕ ਸਾਲ ਦਾ। ਤੇ ਜੋ ਕਿ ਜੇ ਆਪਾਂ ਇਹ ਲਵਾਵਾਂਗੇ ਤਾਂ ਆਪਣਾ ਇਹ ਬਚ ਸਕਦਾ ਹੈ। ਤੇ ਇਹਨੇ ਬਾਕੀ ਇਹਦੀ ਲਾਈਫ ਕਿੰਨੀ ਹੈ ਜੀ?
ਇਹਦੀ ਲਾਈਫ ਹੈ 20 ਸਾਲ ਤੱਕ ਜੀ।
ਹਾਂਜੀ, ਹਾਂਜੀ, ਇਹ 20 ਸਾਲ ਤੱਕ ਬਾਈ ਇਹ ਕੰਮ ਦਊਗਾ ਤੇ 20 ਸਾਲਾਂ ਨੂੰ ਤੁਸੀਂ
ਜੇ ਮੰਨ ਲਓ ਦੁਬਾਰਾ ਤੋਂ ਤਿਆਰ ਕਰਨਾ ਹੋਵੇ ਤੇ ਇਹ ਪਲਾਂਟ ਦੁਬਾਰਾ ਗੋਹਾ ਕੱਢ ਕੇ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਪਲਸਤਰ ਕਰ ਦਿਓ, ਪਲਾਂਟ ਫਿਰ ਕੋਈ ਸੈੱਟ ਹੋ ਜਾਏਗਾ। 15-20, 15-16 ਸਾਲ ਫਿਰ ਕੱਢ ਜਾਂਦਾ ਹੈ।
ਉਹ ਡਬਲ ਦੁਬਾਰੇ ਕਿੰਨਾ ਖਰਚਾ ਆਉਂਦਾ ਜੀ?
ਡਬਲ ਖਰਚਾ ਇਹੀ ਆ ਜਾਂਦਾ ਕੋਈ 4-5 ਹਜ਼ਾਰ ਰੁਪਏ ਜਾਂ 10,000, 6,000 ਰੁਪਏ ਆਉਂਦਾ ਹੈ ਇਸ ਤੋਂ ਬਾਅਦ।
ਹਾਂਜੀ ਕਿਸਾਨ ਦੋਸਤੋ, ਦੱਸਣਾ ਚਾਹੁੰਦੇ ਵੀ ਜੇ ਇਹਨੂੰ ਮੰਨ ਕੇ ਚੱਲੋ 20 ਸਾਲਾਂ ਬਾਅਦ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹਨੂੰ ਦੁਬਾਰੇ ਆਪਾਂ ਤਿਆਰ ਵੀ ਕਰਾ ਸਕਦੇ ਹਾਂ। ਉਦੋਂ ਤੁਹਾਡਾ ਖਰਚਾ ਮੰਨ ਕੇ ਚੱਲੋ ਲਗਭਗ 5 ਤੋਂ 7,000 ਰੁਪਇਆ ਆਊਗਾ।
ਬਸ ਇੰਨਾ ਹੀ ਹੁੰਦਾ।
ਇਹ ਚਰਨਜੀਤ ਆਪਣੇ ਨਾਲ ਹੈ ਪਿੰਡ ਬਾਂਦਰੀ ਟਾਣਾ ਤੋਂ, ਤੇ ਬਾਈ ਦੇ ਗੋਬਰ ਗੈਸ ਪਲਾਂਟ ਲੱਗੇ ਨੂੰ ਅੱਜ 10 ਸਾਲ ਹੋ ਗਏ, ਤੇ ਬਾਈ ਕੁਦਰਤੀ ਮੌਕੇ ਤੇ ਆ ਗਿਆ ਆਪਣੇ ਕੋਲੇ, ਤੇ ਬਾਈ ਨਾਲ ਵੀ ਕਰਦੇ ਗੱਲਬਾਤ ਤੇ ਬਾਈ ਦਾ ਕੀ ਤਜਰਬਾ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਕੀ ਨਾਂ ਜੀ ਆਪਣਾ?
ਚਰਨਜੀਤ ਸਿੰਘ।
ਤੇ ਬਾਈ ਦੱਸੋ ਇਹਦੇ ਬਾਰੇ ਵੀ ਤੁਹਾਡਾ ਕੀ ਤਜਰਬਾ ਜੀ?
ਤਜਰਬਾ ਆਹੀ ਵੀ ਸਿਲੰਡਰ ਸਲੁੰਡਰ ਮਹਿੰਗਾ, ਸਿਲੰਡਰ ਲਿਆਉਣ ਦੀ ਲੋੜ ਹੀ ਨਹੀਂ ਪੈਂਦੀ ਗੀ। ਜਿਹਦੇ 10 ਜੀਅ ਆ, ਵਧੀਆ ਆਪਦਾ ਘਰੇ ਰੋਟੀ ਪਾਣੀ ਦਾ ਸਾਰਾ ਡੰਗਾ ਇਸੇ ਤੇ ਲਈ ਜਾਂਦਾ, ਬਹੁਤ ਵਧੀਆ ਚੀਜ਼ ਹੈ।
ਤੇ ਬਾਈ ਤੁਸੀਂ ਇਹਦੇ ਨਾਲ ਇਕੱਲਾ ਮਤਲਬ ਸਿਲੰਡਰ ਦੀ ਵਰਤੋਂ ਕਰਦੇ ਕਿ ਜਾਂ ਹੋਰ ਵੀ ਵਰਤੋਂ ਕਰਦੇ, ਜਿਵੇਂ ਬਾਈ ਨੇ ਦੱਸਿਆ ਸੀ ਜੀ?
ਨਹੀਂ ਬਈ, ਅਸੀਂ ਤਾਂ ਕੇਰਾਂ ਤਾਂ ਆਹ ਸਿਲੰਡਰ ਦੀ ਬਚਤ ਹੀ ਹੈ।
ਕੋਈ ਜਨਰੇਟਰ ਵਗੈਰਾ ਜਾਂ ਇੰਜਨ ਵਗੈਰਾ ਨਹੀਂ ਹਜੇ ਤੱਕ ਚਲਾਇਆ?
ਨਹੀਂ, ਆਪਾਂ ਨਹੀਂ ਚਲਾ ਕੇ ਵੇਖਿਆ ਹੈਗਾ।
ਠੀਕ ਹੈ, ਬਾਈ ਕਹਿੰਦੇ ਆ ਨਾ ਵੀ ਇਹਦੇ ਨਾਲ ਤੁਸੀਂ ਇਹ ਚੀਜ਼ਾਂ ਵੀ ਕਰ ਸਕਦੇ। ਤੇ ਬਾਕੀ ਮੇਰੇ ਹੋਰ ਵੀ ਧਿਆਨ 'ਚ ਆ ਬਾਈ, ਕਿਉਂਕਿ ਆਪਾਂ ਇੱਕੋ ਪਿੰਡ ਦੇ ਆ ਬਾਈ, ਵੀ ਤੁਸੀਂ ਘਰੇ ਖਾਣ ਜੋਗੀ ਸਬਜ਼ੀ ਤੇ ਫਲਦਾਰ ਬੂਟੇ ਤੁਹਾਡੇ ਲੱਗੇ ਆ, ਉਹਦੇ ਵਿੱਚ ਇਹ ਖਾਦ ਵਰਤਦੇ ਆ ਜੀ?
ਹਾਂ, ਵਰਤਦੇ ਹਾਂ।
ਤੇ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ?
ਨਹੀਂ ਜੀ।
ਤੇ ਇਹਨੂੰ ਤੁਰੰਤ ਹੀ ਪਾ ਦੇਣੇ ਜੀ ਆਪਾਂ ਕਿ ਰੁਕ ਕੇ ਪਾਉਣੇ ਜੀ?
ਮਾੜਾ ਜਦੋਂ ਸੁੱਕ ਜੇ, ਇਕੱਠੀ ਹੋ ਜੇ।
ਹਾਂਜੀ।
ਪਾ ਦਿਓ।
ਤੇ ਉਦੋਂ ਇਹਦਾ ਛਿੱਟਾ ਆ ਜਾਂਦਾ ਜੀ। ਧੰਨਵਾਦ ਬਾਈ ਜੀ ਬਹੁਤ ਬਹੁਤ।